15 ਅਗਸਤ ਦੇ ਮੱਦੇਨਜ਼ਰ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਅੱਜ ਫੁੱਲ ਡਰੈਸ ਰਿਹਸਲ ਕੀਤੀ ਗਈ ਹੈ ਜਿਸ ਵਿੱਚ ਪਟਿਆਲਾ ਪੁਲਿਸ ਦੀ ਪੂਰੀ ਟੀਮ ਦੇ ਨਾਲ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਤੇ ਡੀਸੀ ਪਟਿਆਲਾ ਸਖਤ ਅਹਿਮ ਪਰੇ ਮੌਜੂਦ ਰਹੇ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਕਿਹਾ ਹੈ ਕਿ 15 ਅਗਸਤ ਦੇ ਮਤੇਨਜ਼ਰ ਸਾਡੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਅਸੂ ਬਾਹਰੋਂ ਵੀ ਫੋਰਸ ਮੰਗਵਾਈ ਹੈ ਇਸ ਦੇ ਨਾਲ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਜੇਕਰ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਫੇ ਸ਼ੱਕੀ ਚੀਜ਼ ਦਿਖਾਈ ਦਿੰਦੀ ਹੈ ਤਾਂ ਤੁਰੰਤ 112 ਤੇ ਕਾਲ ਕਰਕੇ ਪੁਲਿਸ ਨੂੰ ਦੱਸਿਆ ਜਾਵੇ ਮੈਂ ਡੀਸੀ ਸਾਹਿਬ ਨੇ ਦੱਸਿਆ ਅੱਜ 13 ਤਰੀਕ ਨੂੰ 2 ਦਿਨ ਪਹਿਲਾਂ ਅਸੀਂ ਫੁੱਲ ਡ੍ਰੈਸ ਰਿਸਰਸਲ ਕਰਦੇ ਹਾਂ 15 ਅਗਸਤ ਨੂੰ ਸੋ ਅੱਜ ਜੋ ਕੀਤੀ ਗਈ ਹੈ ਸਾਡੇ ਕੋਲ ਡਿਪਲॉयਮੈਂਟ ਕੀਤੀ ਗਈ ਹੈ ਡਿਪਲॉयਮੈਂਟ ਸਾਰੀ ਮੁਸਤੈਦ ਹੈ ਪੂਰੇ ਤਰੀਕੇ ਨਾਲ ਉਹਨਾਂ ਨੂੰ ਬਰੀਫ ਕੀਤਾ ਗਿਆ ਜਿਹੜੀਆਂ ਸਾਡੇ ਕੋਲ ਇਨਪੁਟਸ ਨੇ ਉਹਨਾਂ ਦੇ ਅਕੋਰਡਿੰਗਲੀ ਡਿਊਟੀਆਂ ਲਗਾਈਆਂ ਗਈਆਂ ਨੇ ਤੇ ਸਫੀਸ਼ੀਐਂਟ ਡਿਪਲॉयਮਮੈਂਟ ਐਂਡ ਵੀਲ ਇਨਸ਼ੋਰ ਕਿ ਫ੍ਰੀ ਤੇ ਬਿਲਕੁਲ ਵਿਦਾਊਟ ਐਨੀ ਇਨਸੀਡੈਂਟ ਆਪਣਾ ਜਿਹੜਾ 15 ਅਗਸਤ ਦਾ ਫੰਕਸ਼ਨ ਇੰਡੀਪੈਂਡੈਂਸ ਡੇ ਦਾ ਸੈਲੀਬ੍ਰੇਟ ਕਰਦੇ ਯਾਰਾ ਬੋਰਡ ਤੋਂ ਅੱਜ ਆਇਆ ਰਿਪੋਰਟ ਚੈੱਕ ਕਰੀ ਬਿਲਕੁਲ ਜੀ ਰਨ ਅਪ ਟੂ ਇੰਡੀਪੈਂਡੈਂਸ ਡੇ ਸਾਡੀਆਂ ਪਿਛਲੇ 15 ਦਿਨ ਤੋਂ ਅਲੱਗ-ਅਲੱਗ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਨੇ ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈ ਉਹਦੇ ਨਾਲ ਵੀ ਅਸੀਂ ਸੈਚੂਰੇਟ ਕਰ ਰਹੇ ਹਾਂ ਆਪਣੇ ਡਿਸਟ੍ਰਿਕਟ ਨੂੰ ਸਿਟੀ ਨੂੰ ਸੋ ਕੱਲ ਵੀ ਤੁਸੀਂ ਦੇਖਿਆ ਹੋਊਗਾ ਹੈਵੀ ਨਾਕਾ ਬੰਦੀ ਸੀ ਅੱਜ ਵੀ ਉਹ ਹੈਵੀ ਨਾਕਾ ਬੰਦੀ ਕੰਟੀਨਿਊ ਰਹੂਗੀ ਤੇ 15 ਤਰੀਕ ਤੱਕ ਕੰਟੀਨਿਊ ਰਹੇਗੀ ਤੇ ਉਸ ਤੋਂ ਬਾਅਦ ਵੀ ਅਸੀਂ ਰਿਵਿਊ ਕਰਾਂਗੇ ਤੇ ਲੋੜ ਹੋਏਗੀ ਤਾਂ ਉਸ ਤੋਂ ਬਾਅਦ ਵੀ ਕੰਟੀਨਿਊ ਹੋਏਗਾ ਤਾਂ ਕੀ ਕੀ ਕਰਨਾ ਚਾਹੁੰਦੇ ਹੋ ਸਰ ਲੋਕਾਂ ਨੂੰ ਇਹ ਅਪੀਲ ਹੈ ਕਿ ਜੇ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਆਦਮੀ ਦਿਸਦਾ ਹੈ ਉਹਦੇ ਬਾਰੇ 112 ਤੇ ਇਨਫੋਰਮ ਕਰਨ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਅਸੀਂ ਉਹਦੇ ਖਿਲਾਫ ਐਕਟ ਕਰ ਸਕੀਏ ਤੇ ਆਪਣੀ ਜਿਹੜੀ ਇੰਡੀਪੈਂਡੈਂਸ ਡੇ ਦਾ ਫੰਕਸ਼ਨ ਹੈ ਉਹਨੂੰ ਵਿਦਾਊਟ ਐਨੀ ਇਨਸੀਡੈਂਟ ਨੇਪਰੇ ਚੱਲ ਸਕੀਏ ਆ ਸਾਡੇ ਕੋਲ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਨੇ ਉਹਦੀ ਇੱਕ ਕਮੇਟੀ ਬਣਾਈ ਹੋਈ ਹੈ ਤੇ ਕਮੇਟੀ ਜਿਹੜੀ ਹੈਗੀ ਆ ਉਹਨਾਂ ਦਾ ਜਿਹੜਾ ਉਹਨਾਂ ਨੇ ਡਾਕੂਮੈਂਟਸ ਸਾਨੂੰ ਦਿੱਤੇ ਨੇ ਉਹਨਾਂ ਨੂੰ ਇੱਕ ਵਾਰ ਵੇਖ ਕੇ ਉਸ ਤੋਂ ਬਾਅਦ ਹੀ ਆਪਾਂ ਅੱਜ ਜਾਂ ਕੱਲ ਤੱਕ ਉਹਨੂੰ ਜਿਹੜਾ ਹੈਗਾ ਫਾਈਨਲ ਕਰ ਦਵਾਂਗੇ ਪਰ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਵਿਅਕਤੀ ਇਹੋ ਜਿਹਾ ਵੀ ਇੱਕ ਹਾਲ ਦੀ ਗੱリー ਵਿੱਚ ਤੁਹਾਨੂੰ ਤੁਹਾਡੇ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਹੁੰਦੇ ਨੇ ਜਿਹੜਾ 20 ਸਾਲ 25 ਸਾਲ ਤੋਂ ਬਿਲਕੁਲ ਲੋਕੋ ਕੇ ਚੁੱਪ ਕੇ ਆਪਣਾ ਕੰਮ ਕਰਦੇ ਆ ਉਤੇ ਬਹੁਤ ਉਹਨਾਂ ਨੂੰ ਉਹ ਜ਼ਿਆਦਾ ਲੋਕਾਂ ਦੇ ਨਾਲ ਮਤਲਬ ਪਬਲ ਇੰਸਟੀਟਿਊਟ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਨੇ ਖੁਦ ਨਹੀਂ ਮਿਲਦੇ ਪਰ ਆਪਣੀ ਤਰਫੋਂ ਕਿਉਂਕਿ ਕੋਈ ਸਿਰੇ ਇਸ ਹੁੰਦੇ ਕਿ ਜੀ ਮੈਂ ਆਪਣਾ ਕੋਈ ਇਸ ਤਰੀਕੇ ਦਾ ਨਾਲ ਜਿਹੜਾ ਪਬਲਿਸਿਟੀ ਨਹੀਂ ਕਰਾਉਣਾ ਚਾਹੁੰਦਾ ਤੇ ਜੇ ਇਸ ਤਰੀਕੇ ਦੇ ਵੀ ਕੋਈ ਵਿਅਕਤੀ ਹੈ ਕਿ ਉਹ ਸੈਪਰੇਟਲੀ ਮੈਨੂੰ ਆਪਣਾ ਬਾਇਓ ਡਾਟਾ ਜਾਂ ਡਿਟੇਲਸ ਜਿਹੜੇ ਹੈਗੇ ਆ ਉਹ ਸਾਨੂੰ ਆਫਿਸ ਵਿੱਚ ਸਬਮਿਟ ਕਰਦੇ ਹਨ ਆਪਾਂ ਚਾਹੁੰਦੇ ਆ ਕਿ ਇਸ ਤਰੀਕੇ ਕੇ ਲੋਕਾਂ ਨੂੰ ਵੀ ਜਿਹੜਾ ਹੈਗਾ ਸਨਮਾਨਿਤ ਕਰਨਾ ਚਾਹੀਦਾ ਤੇ ਪਰ ਜਿਹੜੇ ਵੀ ਸਾਡੇ ਕੋਲ ਐਪਲੀਕੇਸ਼ਨਸ ਆਈਆਂ ਨੇ ਭਾਵੇਂ ਉਹ ਸਮਾਜ ਸੇਵੀ ਸੰਸਥਾਵਾਂ ਹੋਣ ਭਾਵੇਂ ਆਪਣੇ EMPLOYEES ਹੋਣ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੋਇਆ ਹੈ ਉਹਨ